ਯੁੱਧ ਨਸ਼ਿਆਂ ਵਿਰੁੱਧ ਤਸਵੀਰਾਂ ਦੇਖ ਰਹੇ ਹੋ ਕੋਟਕਪੂਰਾ ਦੇ ਫੇਸਬੁੱਕ ਪੇਜ ਦੇ ਉੱਤੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਰੀਦਕੋਟ ਪੁਲਿਸ ਵੱਲੋਂ ਐਕਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਕਾਸੋ ਆਪਰੇਸ਼ਨ ਤਹਿਤ ਡੀਐਸਪੀ ਫਰੀਦਕੋਟ ਵੱਲੋਂ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਕਾਸੋ ਆਪਰੇਸ਼ਨ ਚੈਕਿੰਗ ਕੀਤੀ ਜਾ ਰਹੀ ਹੈ ਘਰਾਂ ਦੇ ਵਿੱਚ, ਸ਼ੱਕੀ ਘਰਾਂ ਦੇ ਵਿੱਚ। ਇੱਥੇ ਦੇਖ ਲਓ ਤਸਵੀਰਾਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਇੱਕ ਹਾਸੋਹੀਣੀ ਜਿਹੜੀ ਗੱਲ ਹੈਗੀ ਹੈ, ਅਲਮਾਰੀ ਦੇ ਵਿੱਚ ਲੁਕਿਆ ਹੋਇਆ ਇੱਕ ਵਿਅਕਤੀ ਜਿਹੜਾ ਹੈਗਾ ਕੱਢਿਆ ਗਿਆ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਮੁਸਤੈਦੀ ਦੇ ਨਾਲ ਜਿਹੜਾ ਹੈਗਾ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਤੇ ਇੱਕ ਅਲਮਾਰੀ ਦੇ ਵਿੱਚੋਂ, ਵੱਡੀ ਗੱਲ ਵੀ ਅਲਮਾਰੀ ਦੇ ਵਿੱਚੋਂ ਜਿਹੜਾ ਹੈਗਾ ਵਿਅਕਤੀ ਸੀ, ਉਹਨੂੰ ਕੱਢਿਆ ਗਿਆ। ਤਸਵੀਰਾਂ 'ਚ ਦੇਖ ਸਕਦੇ ਹੋ, ਫਰੀਦਕੋਟ ਤੋਂ ਤਸਵੀਰਾਂ ਦਿਖਾ ਰਹੇ ਹਾਂ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੋਟਕਪੂਰਾ ਲਾਈਵ ਦੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸਾਡਾ ਜਿਹੜਾ ਹੈਗਾ ਹਰ ਤੁਹਾਡੇ ਤੱਕ ਖਬਰ ਪਹੁੰਚਾਉਣੀ, ਹਰ ਪੰਜਾਬ ਦੀ ਵੱਡੀ ਖਬਰ ਨਾਲ ਜੁੜਨ ਲਈ ਸਾਡੇ ਫੇਸਬੁੱਕ ਚੈਨਲ ਨੂੰ ਜ਼ਰੂਰ ਫੋਲੋ ਕਰ ਲਓ, ਕੋਟਕਪੂਰਾ ਲਾਈਵ ਦੇ ਪੇਜ ਨੂੰ। ਤਸਵੀਰਾਂ ਦੇਖ ਰਹੇ ਹੋ ਤੁਸੀਂ ਫਰੀਦਕੋਟ ਤੋਂ ਕਿਸ ਤਰ੍ਹਾਂ ਪੁਲਿਸ ਵੱਲੋਂ ਮੁਸਤੈਦੀ ਦੇ ਨਾਲ ਕਾਸੋ ਆਪਰੇਸ਼ਨ ਤਹਿਤ ਘਰਾਂ ਦੇ ਵਿੱਚ, ਸ਼ੱਕੀ ਘਰਾਂ ਦੇ ਵਿੱਚ, ਜਿਨ੍ਹਾਂ ਦੇ ਉੱਤੇ ਪਹਿਲਾਂ ਹੀ ਪਰਚੇ ਕੱਟੇ ਗਏ ਨੇ ਜਾਂ ਜਿਨ੍ਹਾਂ ਦੇ ਪਹਿਲਾਂ ਇਲਜ਼ਾਮ ਲੱਗਦੇ ਰਹੇ ਨੇ ਕਿ ਇਹ ਨਸ਼ੇ ਦਾ ਸੁਦਾਗਰ ਨੇ, ਨਸ਼ੇ ਦੇ ਵੇਚਦੇ ਨੇ, ਉਹਨਾਂ ਦੇ ਸ਼ੱਕੀ ਘਰਾਂ ਦੇ ਉੱਤੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ 'ਚ ਦੇਖ ਸਕਦੇ ਹੋ, ਫਰੀਦਕੋਟ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਪੁਲਿਸ ਵੱਲੋਂ ਅੱਜ ਫਰੀਦਕੋਟ ਪੁਲਿਸ ਵੱਲੋਂ ਅੱਜ ਪ੍ਰਸ਼ਾਸਨ ਵੱਲੋਂ ਪੂਰੀ ਸਖਤੀ ਕੀਤੀ ਗਈ ਹੈ। ਵੱਡੀ ਫੋਰਸ ਲੈ ਕੇ ਜਿਹੜਾ ਹੈਗਾ ਸ਼ੱਕੀ ਘਰਾਂ ਦੇ ਵਿੱਚ ਚੈਕਿੰਗ ਕੀਤੀ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਫਰੀਦਕੋਟ ਤੋਂ। ਫਰੀਦਕੋਟ ਤੋਂ ਕੋਟਕਪੂਰਾ ਲਾਈਵ ਦੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸਾਡੀ ਹਰ ਇੱਕ ਖਬਰ ਦੇ ਨਾਲ ਤੁਹਾਨੂੰ ਜੋੜਿਆ ਜਾ ਸਕੇ। ਤਸਵੀਰਾਂ ਦੇਖ ਰਹੇ ਹੋ ਫਰੀਦਕੋਟ ਤੋਂ। ਫਰੀਦਕੋਟ ਤੋਂ ਆਜੋ ਗੱਲਬਾਤ ਵੀ ਕਰਾਂਗੇ ਡੀਐਸਪੀ ਫਰੀਦਕੋਟ ਦੇ ਨਾਲ, ਕੀ ਕਹਿਣਾ ਉਹਨਾਂ ਦਾ, ਆਜੋ ਪੂਰੀ ਦੱਸਦੇ ਹਾਂ ਗੱਲਬਾਤ।
ਹਿਲੋ।
ਪੂਰਾ ਹੀ ਵੇਰਵਾ ਜਾਣਨ ਦੇ ਲਈ ਤੁਸੀਂ ਸਾਡੇ ਪੇਜ ਨੂੰ ਦੁਬਾਰਾ ਫਿਰ ਕਹਿ ਰਹੇ ਹਾਂ ਫੋਲੋ ਕਰ ਲਓ।
ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਵਿੱਚ ਮਾਨਯੋਗ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਅਸੀਂ ਜਿਹੜੇ ਇਸ ਮੁਹਿੰਮ ਦੇ ਤਹਿਤ ਵੱਖ-ਵੱਖ ਏਰੀਏ ਵਿੱਚ ਜਾ ਕੇ ਸਰਚ ਆਪਰੇਸ਼ਨ ਕਰ ਰਹੇ ਹਾਂ।
ਆਜੋ ਕਰਦੇ ਹਾਂ ਗੱਲਬਾਤ ਡੀਐਸਪੀ।
ਜਿਵੇਂ ਅੱਜ ਅਸੀਂ ਅੰਬੇਦਕਰ ਨਗਰ, ਸੰਜੇ ਨਗਰ ਵਿੱਚ ਵੀ ਸਰਚ ਆਪਰੇਸ਼ਨ ਆਰੰਭ ਕੀਤਾ ਹੋਇਆ ਹੈ ਤੇ ਹੁਣ ਅਸੀਂ ਅੰਬੇਦਕਰ ਨਗਰ ਦੇ ਕੋਈ 4-5 ਘਰਾਂ ਦਾ ਸਰਚ ਕੀਤਾ ਗਿਆ, ਜਿਸ ਦੇਖਿਆ ਵੀ ਇਹ ਜਿਹੜੇ ਨਸ਼ਾ ਵੇਚਣ ਵਾਲੇ ਨੇ ਇਸ ਟਾਈਮ ਕੋਈ ਤਾਂ ਅਸੀਂ ਇਸ ਤੋਂ ਪਹਿਲਾਂ ਹੀ ਉਹਨਾਂ ਨੂੰ ਰਾਉਂਡ ਅਪ ਕਰਕੇ ਅੰਦਰ ਭੇਜ ਦਿੱਤਾ ਜੇਲ੍ਹਾਂ ਦੇ ਅੰਦਰ, ਤੇ ਕੁਝ ਜਿਹੜੇ ਹੈਗੇ ਨੇ ਜਿਹੜੇ ਹੁਣ ਘਰਾਂ ਤੇ ਅਸੀਂ ਜਾਂਦੇ ਹਾਂ ਤੇ ਉਹ ਭਗੌੜੇ ਨੇ, ਘਰਾਂ 'ਚ ਲੋਕ ਲੱਗੇ ਨੇ ਜਾਂ ਘਰਾਂ ਦੇ ਵਿੱਚ ਰਹਿਣਾ ਨਹੀਂ ਪਾਏ ਜਾ ਰਹੇ। ਤੇ ਇਸੇ ਤਰ੍ਹਾਂ ਹੀ ਸਾਡਾ ਜਿਹੜਾ ਇਹਨਾਂ ਤੇ ਪ੍ਰੈਸ਼ਰ ਹੈ ਜਾਂ ਜਿਹੜਾ ਦਬਾਅ ਹੈ, ਇਹ ਸਾਡਾ ਇਸੇ ਤਰ੍ਹਾਂ ਕੰਟੀਨਿਊ ਬਣਿਆ ਰਹੇਗਾ ਤਾਂ ਜੋ ਕਿ ਇਹਨਾਂ ਨੂੰ ਦੁਬਾਰਾ ਨਸ਼ਿਆਂ ਵਾਲੇ ਪਾਸੇ ਧਿਆਨ ਨਾ ਜਾਏ।
ਸਰ, ਪਬਲਿਕ ਦਾ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ?
ਹਾਂ, ਹੁਣ ਅਸੀਂ ਜਦੋਂ ਕਿਸੇ ਵੀ ਇਲਾਕੇ ਜਾਂ ਕਿ ਮੁਹੱਲੇ 'ਚ ਜਾਂਦੇ ਹਾਂ ਤਾਂ ਉਸੇ ਪਬਲਿਕ ਸਾਨੂੰ ਬਹੁਤ ਹੀ ਪੋਜ਼ੀਟਿਵ ਰਿਸਪੌਂਸ ਆਉਂਦਾ ਪਿਆ। ਇਸ ਚੀਜ਼ ਦੀ ਸਾਨੂੰ ਵੀ ਬਹੁਤ ਖੁਸ਼ੀ ਮਿਲਦੀ ਜਦੋਂ ਪਬਲਿਕ ਕਹਿੰਦੀ ਵੀ ਪੁਲਿਸ ਨੇ ਜਿਹੜਾ ਪਿਛਲੇ ਟਾਈਮ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਜਿਹੜਾ ਨਸ਼ਾ ਬੰਦ ਹੋ ਗਿਆ, ਤੇ ਕੁਝ ਜਿਹੜੇ ਕੋਈ ਮਾੜੇ ਅਨਸਰ ਹੈਗੇ ਨੇ ਜਿਹੜੇ ਅਜੇ ਵੀ ਲੱਗੇ ਹੋਏ ਨੇ ਤੇ ਉਹਨਾਂ ਨੂੰ ਅਸੀਂ ਛੇਤੀ ਰਾਉਂਡ ਅਪ ਕਰਕੇ ਜੇਲ੍ਹਾਂ ਵਿੱਚ ਭੇਜਾਂਗੇ।
ਡੀਐਸਪੀ ਸਾਹਿਬ, ਜਿਹੜੇ ਇਲਾਕੇ ਦੇ ਵਿੱਚ ਤੁਸੀਂ ਖੜੇ ਆ, ਇੱਥੇ ਪਬਲਿਕ ਨੇ, ਇਸੇ ਇਲਾਕੇ ਦੇ ਨੇ ਇਹ ਗੱਲ ਕਹੀ ਹੈ, ਉਹਦੇ ਵੀ 70% ਹੈ ਜਿਹੜਾ ਸਾਨੂੰ ਐਂ ਲੱਗਦਾ ਵੀ ਸਾਡਾ ਏਰੀਆ ਕੈਨੇਡਾ ਬਣ ਗਿਆ, 30% ਰਹਿ ਗਿਆ। ਤੁਸੀਂ ਮੰਨਦੇ ਹੋ ਗੱਲ?
ਹਾਂ, ਬਿਲਕੁਲ, ਸਾਨੂੰ ਇਸ ਚੀਜ਼ ਦੀ ਬੜੀ ਮਹਿਸੂਸ ਹੁੰਦਾ ਜਦੋਂ ਖੁਸ਼ੀ ਹੁੰਦੀ ਹੈ, ਜਦੋਂ ਤੁਹਾਨੂੰ ਕਿਸੇ ਤੁਹਾਡੇ ਕੰਮ ਦੀ, ਕੀਤੇ ਕੰਮ ਦੀ ਕੋਈ ਪਬਲਿਕ ਸ਼ਲਾਘਾ ਕਰਦੀ ਹੈ। ਤੇ ਜਿਹੜਾ ਪਬਲਿਕ ਦਾ ਜਿਹੜਾ ਹੈਗਾ ਇਹ 30% ਜਿਹੜੇ ਕਹਿੰਦੇ ਨੇ ਵੀ ਜੇ ਰਹਿ ਗਿਆ ਤੇ ਅਸੀਂ ਉਹਨੂੰ ਵੀ ਬਿਲਕੁਲ ਸਾਫ਼ ਕਰ ਦਾਂਗੇ, ਕਿਉਂਕਿ ਹੁਣ ਸਾਡਾ ਜਿਹੜਾ ਇਹਦੇ ਤੇ ਕੰਟੀਨਿਊ ਦਬਾਅ ਬਣਿਆ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਇਸ ਚੀਜ਼ ਦੀ ਮੁਹਿੰਮ ਵਿੱਢੀ ਹੋਈ ਹੈ। ਤੇ ਜਿਹੜੀ ਕਾਫੀ ਇਸ ਟਾਈਮ ਜਿਹੜੇ ਵੱਡੇ ਸਮਗਲਰ ਨੇ ਉਹ ਬ੍ਰੇਕ ਹੋ ਚੁੱਕੇ ਨੇ ਤੇ ਜਿਹੜੇ ਛੋਟੇ ਲੈਵਲ ਦੇ ਨੇ ਉਹ ਅਸੀਂ ਬ੍ਰੇਕ ਕਰੀ ਜਾ ਰਹੇ ਹਾਂ ਥੱਲੇ ਡਿਸਟ੍ਰਿਕਟ ਲੈਵਲ ਤੇ ਜਾਂ ਸਾਡੇ ਫਰੀਦਕੋਟ ਪੁਲਿਸ ਵੱਲੋਂ ਜਿਹੜੇ ਛੋਟੇ ਲੈਵਲ ਤੇ ਰਾਊਂਡ ਅਪ ਕਰਕੇ ਅਸੀਂ ਜੇਲ੍ਹਾਂ 'ਚ ਭੇਜ ਰਹੇ ਹਾਂ। ਤੇ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪਬਲਿਕ ਇਹ ਨਸ਼ੇ ਤੋਂ ਰਾਹਤ ਮਹਿਸੂਸ ਕਰੇ।
ਸਰ, ਜਿਹੜੇ ਹਜੇ ਵੀ ਇਸ ਕੰਮ ਤੋਂ ਬਾਜ਼ ਨਹੀਂ ਆ ਰਹੇ, ਉਹਨਾਂ ਨੂੰ ਕੋਈ ਮੈਸੇਜ ਜਾਂ ਚੇਤਾਵਨੀ ਕੋਈ ਦੇਣੀ?
ਹਾਂ, ਅਸੀਂ ਸਾਡੀਆਂ ਲਿਸਟਾਂ ਤਿਆਰ ਨੇ ਜਿਨ੍ਹਾਂ ਨੇ ਨਸ਼ੇ ਦੀ ਕਮਾਈ ਤੋਂ ਘਰ ਬਣਾਏ ਹੋਏ ਨੇ ਜਾਂ ਬੜੀ ਬੜੀ ਵਧੀਆ ਜੀਵਨ ਬਤੀਤ ਕਰ ਰਹੇ ਨੇ ਤੇ ਜਿਹੜਾ ਨਾਲ ਦੇ ਜਿਹੜੇ ਪਰਿਵਾਰ ਨੇ ਜਾਂ ਹੋਰ ਕੋਈ ਬੱਚੇ ਵੇਖ ਕੇ ਉਹਨਾਂ ਨੂੰ ਵਿਗੜ ਰਹੇ ਨੇ ਵੀ ਬਿਨਾਂ ਕੰਮ ਕੀਤੇ ਤੋਂ ਇਹ ਆਪਦਾ ਵਧੀਆ ਜੀਵਨ ਬਤੀਤ, ਅਸੀਂ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਘਰਾਂ ਤੇ ਉਹ ਵੀ ਕਰਾਂਗੇ ਵੀ ਜਿਹਨਾਂ ਨਸ਼ੇ ਨਾਲ ਕਮਾਈ ਬਣੀ ਹੋਈ ਕਮਾਈ ਦੇ ਅਸੀਂ ਉਹਨਾਂ ਤੇ ਐਕਸ਼ਨ ਲਵਾਂਗੇ।
ਸਰ, ਹੁਣ ਕਿਸੇ ਚੈਕਿੰਗ ਕੀਤੀ, ਇਹਦੇ ਚ ਬਰਾਮਦੀ ਹੋਈ ਹੈ ਜੀ ਕੋਈ?
ਨਹੀਂ, ਹੁਣ ਅੱਜ ਦੀ ਜਿਹੜੀ ਚੈਕਿੰਗ ਕੀਤੀ ਅਸੀਂ ਇਹਦੇ 'ਚ ਇੱਕ ਦੋ ਰਾਊਂਡ ਅਪ ਕੀਤੇ ਨੇ ਤੇ ਉਹ ਅਸੀਂ ਚੈੱਕ ਕਰਾਂਗੇ ਵੀ ਸਾਡੇ ਲਿਸਟਡ ਨੇ ਜਾਂ ਕੀ ਉਹਨਾਂ ਦਾ ਸਟੇਟਸ ਪਿੱਛੇ ਰਿਹਾ ਹੈ।
ਇਹ ਸ਼ੱਕੀ ਘਰ ਹੀ ਸੀ ਪਹਿਲਾਂ?
ਇਹ ਹਾਂ, ਇਹ ਸਾਰੇ ਜਿੰਨਾ ਵੀ ਘਰਾਂ 'ਚ ਅਸੀਂ ਸਰਚ ਕਰਦੇ ਹਾਂ, ਇਹ ਸਾਡੇ ਕੋਈ ਸਾਨੂੰ ਕੰਪਲੇਂਟ ਆਉਂਦੀ ਹੈ ਜਾਂ ਮੁਹੱਲੇ ਵੱਲੋਂ ਤੇ ਉਹ ਸ਼ੱਕੀ ਘਰਾਂ 'ਤੇ ਹੀ ਹਮੇਸ਼ਾ ਰੇਡ ਕੀਤੀ ਜਾਂਦੀ।
ਚਲੋ।